ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਫਿਰ ਇੱਕ ਨਵੇਂ ਟੌਪਿਕ ਤੇ, ਨਵੇਂ ਮੁੱਦੇ ਤੇ ਤੇ ਇੱਕ ਨਵੀਂ ਸ਼ਖਸੀਅਤ ਦੇ ਨਾਲ ਹਾਜ਼ਰ ਹਾਂ ਤੁਹਾਡੇ ਸਾਹਮਣੇ। ਸਵਾਗਤ ਕਰਾਂਗੇ ਅੱਜ ਅਮਰਜੀਤ ਸਿੰਘ ਬੱਬੂ ਜੀ। ਸਰ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੀ, ਅੱਜ ਇੱਕ ਵਿਸ਼ੇਸ਼ ਮੁੱਦੇ ਤੇ ਬੈਠਣ ਲੱਗੇ ਹਾਂ ਦੋਸਤੋ, ਗੱਲਬਾਤ ਕਰਾਂਗੇ ਜੋ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਭਾਰੀ ਹੜ੍ਹ ਆਏ ਆ, ਕਈਆਂ ਇਲਾਕਿਆਂ ਦੇ ਵਿੱਚ ਪਿੰਡਾਂ ਦੇ ਪਿੰਡ ਰੁੜ ਗਏ, ਬਹੁਤ ਭਾਰੀ ਮਾਤਰਾ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ, ਜਾਨੀ ਮਾਲੀ, ਤੇ ਸਰਕਾਰੀ ਅਫਸਰਾਂ ਜਾਂ ਸਰਕਾਰੀ ਲੀਡਰਾਂ ਦੇ ਵੱਲੋਂ ਜਿਹੜਾ ਲੋਕਾਂ ਦਾ ਕਹਿ ਸਕਦੇ ਹਾਂ ਕਿ ਸਿਵਿਆਂ ਦੇ ਉੱਪਰ ਰੋਟੀਆਂ ਸੇਕਣ ਦੀ ਕੋਸ਼ਿਸ਼ ਕੀਤੀ ਗਈ। ਹੜ੍ਹ ਪੀੜਤਾਂ ਦਾ ਆਇਆ ਹੋਇਆ ਸਮੱਗਰੀ ਤਾਂ ਖਾਧੀ ਗਈ, ਪਰੰਤੂ ਹੜ੍ਹਾਂ ਨੂੰ ਰੋਕਣ ਦੇ ਵਾਸਤੇ ਜਿਹੜੇ ਸਰਕਾਰਾਂ ਦੇ ਵੱਲੋਂ ਜਿਹੜਾ ਰਾਸ਼ੀ ਇੱਕ ਜਾਰੀ ਕੀਤੀ ਜਾਂਦੀ ਹੈ ਜਾਂ ਹੜ੍ਹ ਬੰਨ੍ਹਣ ਵਾਸਤੇ, ਉਹਨਾਂ ਦੇ ਵਿੱਚ ਲੱਖਾਂ ਨਹੀਂ ਕਰੋੜਾਂ ਦੇ ਘਪਲੇ ਹੋਏ ਆ, ਜਿਹੜੇ ਸਰਕਾਰ ਦੇ ਪਰਦੇ ਫਾਸ਼ ਹੋਣਗੇ। ਤੁਹਾਡੇ ਸਾਹਮਣੇ ਲੈ ਕੇ ਸੱਚ ਦੀ ਜਿਹੜੀ ਆ ਕਿਤਾਬ ਲੈ ਕੇ ਹਾਜ਼ਰ ਹੋਏ ਆ। ਸਭ ਤੋਂ ਪਹਿਲਾਂ ਸਰ, ਕੀ ਕਹਿਣਾ ਚਾਹੋਗੇ, ਕਿਹੜੇ ਕਿਹੜੇ ਜਿਹੜੇ ਤੁਸੀਂ ਹੁਣ ਤੱਕ ਆਰਟੀਆਈ ਪਾ ਕੇ ਜਿਹੜੇ ਮੁੱਦੇ ਸਾਹਮਣੇ ਕੱਢੇ ਆ?
ਮੈਂ ਜੀ ਇੱਕ ਤਾਂ ਪਹਿਲਾਂ ਸਭ ਤੋਂ ਪਹਿਲਾਂ ਆਰਟੀਆਈ ਪਾਈ ਸੀ 2019 ਦੇ ਵਿੱਚ, ਹੜ੍ਹ ਆਇਆ ਸੀਗਾ ਤੇ ਜਾਣੀਆਂ ਚਾਹਲ ਤੇ ਜਾਣੀਆਂ ਪਿੰਡ ਦੇ ਕੋਲੋਂ ਬੰਨ੍ਹ ਟੁੱਟ ਗਿਆ ਸੀ ਜੋ ਕਿ ਸਾਰਾ ਹੀ ਸੰਗਤ ਨੇ, NRI ਵੀਰਾਂ ਨੇ ਤੇ ਬਾਬਾ ਜੀ ਉਹਨਾਂ ਦੇ ਮੋਢੀ ਲੱਗ ਕੇ, ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਨੇ ਮੋਢ ਲੱਗ ਕੇ ਉਸ ਬੰਨ੍ਹ ਨੂੰ ਬੰਨ੍ਹਿਆ, ਉਹਦਾ ਟੋਆ ਵੀ ਪੂਰਿਆ ਜਦ ਕਿ ਸਰਕਾਰ ਵੱਲੋਂ ਆਇਆ ਪੈਸਾ ਮਹਿਕਮੇ ਨੇ ਜਿਹੜਾ ਸ਼ੋਅ ਕੀਤਾ ਵੀ 6 ਕਰੋੜ 65 ਲੱਖ ਰੁਪਈਆ ਉੱਤੇ ਅਸੀਂ ਖਰਚਾ ਕੀਤਾ, ਜਦ ਕਿ ਉੱਥੇ ਮਹਿਕਮਾ ਤਾਂ ਕੋਈ ਵੜਿਆ ਹੀ ਨਹੀਂ।
ਜੀ, ਜੀ ਜੀ। ਇਹ ਜਿਹੜਾ ਹੜ੍ਹ ਆਉਣ ਤੋਂ ਪਹਿਲਾਂ ਦਾ?
ਨਹੀਂ, ਇਹ ਜਦੋਂ ਹੜ੍ਹ ਆ ਕੇ ਟੁੱਟ ਗਿਆ ਬੰਨ੍ਹ ਜੀ, ਬੰਨ੍ਹ 19 ਦੇ ਵਿੱਚ, 2019 ਦੇ ਵਿੱਚ ਜਿਹੜਾ ਟੁੱਟਾ ਸੀ, ਕਾਂਗਰਸ ਸਰਕਾਰ ਸੀ, ਉਦੋਂ ਸਾਡੇ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ MLA ਸੀਗਾ ਜੀ, ਤੇ ਉਹਦੇ ਟਾਈਮ ਦੇ ਵਿੱਚ ਹੋਇਆ ਹੈ।
ਬੰਨ੍ਹ ਟੁੱਟੇ ਦਾ ਉਸ ਟਾਈਮ ਕਾਂਗਰਸ ਸਰਕਾਰ ਸੀਗੀ। ਜੀ।
ਤੇ 6 ਕਰੋੜ 65 ਲੱਖ ਰੁਪਈਆ ਮੈਨੂੰ RTI ਦੇ ਵਿੱਚ ਉਹਨਾਂ ਦਿੱਤਾ ਵੀ RTI ਦੇ ਵਿੱਚ, ਤੇ ਔਰ ਚਾਰ ਠੇਕੇਦਾਰਾਂ ਦੇ ਨਾਂ ਦਿੱਤੇ ਵਿੱਚ ਵੀ ਇਹਨਾਂ ਠੇਕੇਦਾਰਾਂ ਨੂੰ ਨੇ ਕੰਮ ਕੀਤਾ ਤੇ ਇਹਨਾਂ ਨੂੰ ਆ ਪੇਮੈਂਟ ਇੱਦਾਂ ਕੀਤੀ ਹੈ।
ਅੱਛਾ, ਸਰਕਾਰ ਨੇ ਇਹ RTI ਪਾ ਕੇ ਜਿਹੜਾ ਵਾ ਵਿੱਚ ਮੈਂਸ਼ਨ ਕੀਤਾ ਵਾ ਕਿ 6 ਕਰੋੜ ਕਿੰਨੇ ਲੱਖ ਰੁਪਈਆ ਲੱਗਾ ਵਾ, ਠੇਕੇਦਾਰਾਂ ਦਾ ਨਾਮ ਵੀ ਆਇਆ ਵਾ, ਪਰ ਕਿਤੇ ਅੱਜ ਤੱਕ ਦੇਖੇ ਗਿਆ?
ਹਾਂਜੀ, 6 ਕਰੋੜ, ਔਰ ਬਕਾਇਦਾ ਮੈਨੂੰ ਠੇਕੇਦਾਰਾਂ ਦੇ ਨਾਂ ਦਿੱਤੇ ਗਏ ਆ। ਠੇਕੇਦਾਰ ਤਾਂ ਉੱਥੇ ਦੇਖੇ ਨਹੀਂ, ਉੱਥੇ ਸੰਗਤ ਸੀ, ਬਾਬਾ ਜੀ ਸੀ ਜਾਂ ਆਪਣੇ ਲੋਕਲ ਲੋਕ ਸੀਗੇ, ਹੋਰ ਤਾਂ ਬੰਦਾ ਉੱਥੇ ਦੇਖਿਆ ਹੀ ਨਹੀਂ ਗਿਆ।
ਮੈਂ ਇੱਕ ਦਰਸ਼ਕਾਂ ਨੂੰ ਵੀ ਬੇਨਤੀ ਕਰਨਾ ਚਾਹੂੰਗਾ ਕਿ ਅਗਰ ਤੁਹਾਨੂੰ ਲੱਗਦਾ ਵਾ ਕਿ ਸਰਕਾਰੀ ਬੰਦਾ ਜਾਂ ਉੱਥੇ ਜਿਹੜੇ ਸਰਕਾਰ ਵੱਲੋਂ ਭੇਜੇ ਹੋਏ ਬੰਦੇ ਜਾਂ ਸਰਕਾਰੀ ਉੱਥੇ ਮਟੀਰੀਅਲ ਕੋਈ ਕਿਸੇ ਤਰ੍ਹਾਂ ਦੀਆਂ ਮਸ਼ੀਨਾਂ ਉੱਥੇ ਵਰਤ ਹੋਈਆਂ ਹੋਣ ਸਰਕਾਰੀ, ਨਾ ਕਿ ਸੰਗਤ ਦੀਆਂ, ਕੋਈ ਟਰੈਕਟਰ ਟਰਾਲੀਆਂ, ਕੋਈ ਕਰੇਨਾਂ ਜਾਂ ਮਿੱਟੀ, ਕੋਈ ਕਿਸੇ ਤਰ੍ਹਾਂ ਦੀ ਵੀ ਹੈਲਪ ਸਰਕਾਰ ਵੱਲੋਂ ਆਈ ਆ, ਤੁਸੀਂ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸੋ, ਜਿਹੜਾ ਕਿ ਸਰਕਾਰ ਦਾ ਪਤਾ ਲੱਗੇ ਕਿ ਕਿੱਥੇ ਕਿੱਥੇ ਉਹਨਾਂ ਨੇ ਹੈਲਪ ਕੀਤੀ ਹੈ ਜਾਂ ਸਿਰਫ ਗੱਲਾਂ ਤੱਕ ਹੀ ਸੀਮਤ ਆ।
ਇਹਦੇ ਵਿੱਚ ਇਦਾਂ ਹੀ ਜਿਹੜਾ ਠੇਕੇਦਾਰ ਇਹ ਕੰਮ ਕੀਤਾ, ਜੇ ਠੇਕੇਦਾਰ ਨੇ ਕੰਮ ਕੀਤਾ ਤੇ ਉਹਦਾ ਤੁਹਾਡੀ ਕਹਿਣ ਦੀ ਗੱਲ ਸਹੀ ਹੈ ਵੀ ਉੱਥੇ ਉਹਦੀ ਪੋਪਲਾਈਨ ਮਸ਼ੀਨ, ਉਹਦੇ ਟਿੱਪਰ, ਜਦ ਕਿ ਜਿਹੜੀਆਂ ਜ਼ਿਮੀਂਦਾਰਾਂ ਦੀਆਂ ਟਰਾਲੀਆਂ ਉਹ ਤਾਂ ਕਮਰਸ਼ੀਅਲ ਠੇਕੇਦਾਰਾਂ ਨਾਲ ਨਹੀਂ ਲੱਗਣਗੀਆਂ।
ਉਹ ਸੇਵਾ ਦਾ ਕਰਕੇ ਲੱਗ ਗਿਆ
ਸੇਵਾ ਸਾਰੇ। ਉਹ ਤਾਂ ਸਾਰੇ ਭਾਰਤ ਵਿੱਚ ਕੀ ਬਾਹਰਲੇ ਦੇਸ਼ਾਂ ਵਿੱਚ ਪਤਾ ਵੀ ਲੋਕਾਂ ਨੇ ਦੂਰੋਂ ਦੂਰੋਂ ਸੇਵਾ ਕੀਤੀ। ਕੋਈ ਰੋਪੜ ਤੋਂ, ਕੋਈ ਸੰਗਰੂਰ ਤੋਂ, ਕੋਈ ਬਹੁਤ ਦੂਰ, ਆਲ ਪੰਜਾਬ ਦੇ ਵਿੱਚੋਂ ਮਿੱਟੀ ਆਈ ਹੈ।
ਬਹੁਤ ਦੂਰੋਂ ਦੂਰੋਂ ਆਉਂਦੇ ਰਹੇ,
ਸਰਕਾਰ ਨੇ ਜੇ ਚੱਕੀ ਆ, ਜੇ ਸਰਕਾਰ ਦੇ ਬੰਦੇ ਕਿਹੜੇ ਡੰਪ ਤੋਂ ਕਿੰਨੀ ਮਿੱਟੀ ਚੱਕੀ ਆ,
ਮਤਲਬ ਸਾਰਾ ਬਕਾਇਦਾ ਰਿਕਾਰਡ ਹੋਣਾ ਵਾ।
ਉਹ ਰਿਕਾਰਡ ਆ ਟਰੈਕਟਰ ਟਰਾਲੀਆਂ ਕਿਹੜੇ ਕਿਹੜੇ ਉਹਦੇ ਬਿੱਲ ਪਾਏ ਆ, ਕਿਹੜੇ ਟਰੈਕਟਰ ਨੂੰ ਕਿੱਥੋਂ ਤੇਲ ਪਾਇਆ ਪੰਪ ਤੋਂ, ਕਿਹੜੇ ਟਿੱਪਰ ਨੂੰ ਤੇਲ ਪਾਇਆ, ਕਿਹੜੇ ਜੇ ਪਾਈਪਲਾਈਨ ਨੂੰ ਇਹਨਾਂ ਨੇ ਤੇਲ ਪਾਇਆ, ਉਹ ਕਮ ਸੇ ਕਮ ਇਹਨਾਂ ਕੋਲ ਰਿਕਾਰਡ ਹੋਊਗਾ, ਰਿਕਾਰਡ ਦੇਣ।
ਕਿਸੇ ਟਰੈਕਟਰ ਟਰਾਲੀਆਂ ਜਾਂ
ਇਹਨਾਂ ਨੇ ਕਿਹੜਾ ਠੇਕਾ ਦਿੱਤਾ ਸੀ, ਇਹਨਾਂ ਨੇ ਤੇ GST ਰੇਟਾਂ ਤੇ ਕਰਾਇਆ ਕੰਮ, ਉਹਦਾ ਇਹਨਾਂ ਨੂੰ ਰਿਕਾਰਡ ਸਾਰਾ ਇਹਨਾਂ ਕੋਲ ਹੈਗਾ, ਦੇਣ। ਵੀ ਪਹਿਲਾਂ ਤਾਂ ਮਿੱਟੀ ਦੱਸਣ ਕਿਹੜੇ ਡੰਪ ਤੋਂ ਮਿੱਟੀ ਚੱਕ ਲਿਆ, ਕਿੰਨੀ ਮਿੱਟੀ ਚੱਕ ਲਿਆ, ਉੱਥੇ ਕਿੰਨੀ ਮਿੱਟੀ ਪਈ ਆ ਮੌਕੇ ਤੇ,
ਸਾਰਾ ਰਿਕਾਰਡ ਇੱਕ ਵਾਰੀ ਪੇਸ਼ ਕੀਤਾ ਜਾਵੇ,
ਪੇਸ਼ ਦੱਸਣ, ਜਨਤਕ ਕਰਨ ਲੋਕਾਂ।
ਅੱਛਾ, ਤੁਸੀਂ ਆਹ ਜਿਹੜੀ RTA ਪਾਈ ਆ, ਸਰਕਾਰ ਵੱਲੋਂ ਇਹ ਖੁਲਾਸਾ ਹੋ ਗਿਆ ਵੀ ਇੰਨਾ ਖਰਚਾ ਹੋ ਗਿਆ ਉੱਥੇ, ਪਰ ਲੱਗਾ ਉੱਥੇ ਰੁਪਈਆ ਵੀ ਨਹੀਂ। ਤੁਸੀਂ ਇਹਦੇ ਬਾਰੇ ਕਿਤੇ ਸ਼ਿਕਾਇਤ ਕਿੱਥੇ ਕਿੱਥੇ ਕੀਤੀ ਦਰਜ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇਹ ਇਕੱਲੀ ਸ਼ਿਕਾਇਤ ਨਹੀਂ ਮੈਂ ਕੀਤੀ। ਉਸ ਤੋਂ ਬਾਅਦ ਮੈਂ ਇੱਕ RTA ਪਾਈ ਸੀ, ਉਸੇ RTA ਦੇ ਨਾਲ ਵੀ ਜਿਹੜਾ ਹਰ ਸਾਲ ਸਿਰਫ ਇੱਕ ਮੈਂ 22-23 ਦੀ ਪਾਈ ਸੀ ਵੀ 22-23 ਦੇ ਵਿੱਚ ਹੜ੍ਹ ਦੇ ਮੇਨਟੇਨੈਂਸ ਵਾਸਤੇ, ਹੜ੍ਹ ਦੇ ਹੜ੍ਹ ਟੁੱਟਿਆਂ ਤੋਂ ਬੰਨ੍ਹਾਂ ਦਾ ਨਹੀਂ, ਜਿਹੜਾ ਹਰ ਸਾਲ ਮੇਨਟੇਨੈਂਸ ਵਾਸਤੇ ਆਉਂਦਾ, ਉਹ ਪੈਸਾ ਕਿੰਨਾ ਆਇਆ। ਇਹਨਾਂ ਨੇ 2022 ਤੋਂ 23 ਦੇ ਵਿੱਚ RTA ਦਾ ਖੁਲਾਸਾ ਉਹਦੇ ਵਿੱਚ ਦਿੱਤਾ ਇਹਨਾਂ ਨੇ ਵੀ 1 ਕਰੋੜ 6 ਲੱਖ ਰੁਪਇਆ ਆਇਆ, ਪਰ ਅਸੀਂ ਨਾ ਤਾਂ ਕਿਤੇ ਮਿੱਟੀ ਪਾਈ ਨਾ ਕਿਤੇ ਨੋਚ ਲਾਈ, ਉਹ ਪੈਸਾ ਖਰਚ ਹੋ ਗਿਆ।
ਅੱਛਾ, ਇਹ ਜਿਹੜਾ 1 ਕਰੋੜ 6 ਲੱਖ ਰੁਪਈਆ ਵਾ, ਇਹ ਪੱਕਾ ਹਰ ਸਾਲ ਆਉਂਦਾ ਬੰਨਾਂ ਨੂੰ?
ਇਹ ਲਗਭਗ ਕੋਈ ਉੱਤੇ ਥੱਲੇ ਰਾਸ਼ੀ ਥੋੜੀ ਬਹੁਤੀ ਹੁੰਦੀ, ਕੋਈ ਲੱਖਾਂ 'ਚ ਹੁੰਦੀ ਥੋੜੀ ਬਹੁਤੀ, ਲਗਭਗ ਇੰਨਾ ਕੁ ਆਉਂਦਾ ਹੀ ਹੈ।
ਕਰੋੜ ਦੇ ਲਾਗੇ ਜਿਹੜੀ ਆ ਉਹ ਆਉਂਦੀ ਆਉਂਦੀ
ਕਰੋੜ 1.25 ਕਰੋੜ ਦੇ ਲਾਗੇ ਬਨੇ ਪੈਸਾ ਹਰ ਸਾਲ ਆਉਂਦਾ ਬੰਨਾਂ ਦੀ ਮੇਨਟੇਨੈਂਸ ਵਾਸਤੇ।
ਬੰਨਾਂ ਦੀ ਮੇਨਟੇਨੈਂਸ ਵਾਸਤੇ।
ਕਿਤੇ ਨੋਚ ਲੱਗਣੀ, ਕਿਤੇ ਮਿੱਟੀ ਪੈਣੀ ਆ, ਕਿਤੇ ਕਮਜ਼ੋਰ ਆ, ਮਿੱਟੀ ਰੁੜ ਗਈ ਉੱਥੇ ਪਾਉਣੀ ਆ। ਉਹ ਇਹਨਾਂ ਨੇ ਆਪ ਖੁਦ ਲਿਖ ਕੇ RTA ਦੇ ਵਿੱਚ ਦਿੱਤਾ ਹੋਇਆ ਵੀ ਉਹ ਅਸੀਂ ਮਿੱਟੀ ਨਹੀਂ ਪਾਈ ਨਾ ਨੋਚ ਲਾਈ।
ਤੁਹਾਡਾ ਵੀ ਉਹੀ ਪਿੰਡ ਮਹਾਰਾਜ ਵਾਲਾ, ਤੁਸੀਂ ਉੱਥੇ ਦਰਿਆ ਦੇ ਬੰਨ੍ਹ ਦੇ ਲਾਗੇ ਰਹਿੰਦੇ, ਤੁਸੀਂ ਹੁਣ ਤੱਕ ਦੇਖਿਆ ਕਦੀ ਉੱਥੇ ਵੀ ਹਰ ਸਾਲ ਰਿਪੇਅਰ ਹੁੰਦੀ ਹੋਵੇ ਕੋਈ?
ਕਦੇ ਵੀ ਨਹੀਂ ਦੇਖੀ। ਹੁਣ ਉਸ ਤੋਂ ਬਾਅਦ ਉਹੀ ਦੱਸ, ਜਦੋਂ 2023 ਦੇ ਵਿੱਚ ਹੜ੍ਹ ਆਇਆ, ਉਹ ਵੀ ਸਾਰਾ ਬਾਬਾ ਜੀ ਸੰਤ ਬਲਵੀਰ ਸਿੰਘ ਸੀਚੇਵਾਲ ਜੀ ਨੇ ਬੰਨਿਆ, ਲੋਕਾਂ ਨੇ ਬੰਨਿਆ, ਮਿੱਟੀ ਲਿਆ ਕੇ ਲੋਕਲ ਪੈਸੇ ਲਾਏ, ਅਸੀਂ NRI ਵੀਰਾਂ ਨੇ ਪੈਸੇ ਦਿੱਤੇ।
ਜਾਂ ਕਿਸੇ ਨੇ ਆ ਕੇ ਤੁਹਾਨੂੰ ਦੱਸਿਆ ਹੋਵੇ?
ਹੁਣ ਵੀ ਅੱਜ ਵੀ ਉੱਥੇ ਕੰਮ ਚੱਲ ਰਿਹਾ, ਜਿਹਦੇ ਵਿੱਚ ਬਾਬਾ ਜੀ ਦੀ ਮਸ਼ੀਨਰੀ ਆਈ ਹੈ, ਪੌਪਲਾਈਨਾਂ, JCB ਆਈਆਂ ਹੋਈਆਂ, ਔਰ ਟੈਂਕਰ ਤੇਲ ਦੇ ਬਾਬਾ ਜੀ ਦੇ ਰਹੇ ਆ।
ਓਕੇ, ਓਕੇ। ਅੱਛਾ, ਮਤਲਬ ਸਾਰਾ ਖਰਚਾ ਬਾਬਾ ਜੀ ਵੱਲੋਂ ਜਾਂ ਸੰਗਤ ਵੱਲੋਂ ਕੀਤਾ ਜਾ ਰਿਹਾ ਵਾ?
ਕੁਝ ਜ਼ਿਮੀਂਦਾਰਾਂ ਦੀਆਂ ਟਰਾਲੀਆਂ, ਜਿੱਥੇ ਜ਼ਿਮੀਂਦਾਰ ਕੋਲ ਟਰਾਲੀਆਂ ਹੈ ਨਹੀਂ ਉੱਥੇ ਟਰਾਲੀਆਂ ਹਾਇਰ ਕੀਤੀਆਂ ਅਸੀਂ ਕਮੇਟੀਆਂ ਬਣਾ ਕੇ, ਲੋਕਾਂ ਕਮਰਸ਼ੀਅਲ ਟਰਾਲੀਆਂ ਹਾਇਰ ਕੀਤੀਆਂ।
ਓਕੇ।
ਉਹਨਾਂ ਟਰਾਲੀਆਂ ਨੂੰ ਜਿਹੜਾ ਪੈਸਾ ਵਾ, ਉਹਨਾਂ ਦਾ ਕਿਰਾਇਆ ਉਹ ਲੋਕਲ ਜ਼ਿਮੀਂਦਾਰ ਔਰ ਜਾਂ ਕੋਈ NRI ਉਹ ਦੇ ਰਹੇ ਆ। ਜਿਹੜਾ ਉੱਥੇ ਤੇਲ ਫੂਕ ਹੋ ਰਿਹਾ ਟਰੈਕਟਰਾਂ ਦੇ ਵਿੱਚ ਜਾਂ ਪਾਈਪਲਾਈਨ ਦੇ ਵਿੱਚ, ਉਹ ਬਾਬਾ ਜੀ ਦੇ ਰਹੇ ਆ।
ਓਕੇ।
ਅੱਜ ਵੀ ਮਿੱਟੀ ਪੈ ਰਹੀ ਆ। ਉਹ ਦੋ ਕੰਮ ਚੱਲ ਰਹੇ ਸੀ, ਇੱਕ ਚੱਲ ਰਿਹਾ ਸੀਗਾ ਗੱਟਾ ਮੰਡੀ ਕਾਸੂ ਕੋਲੇ, ਇੱਕ ਚੱਲ ਰਿਹਾ ਹੁਣ ਲਗਭਗ ਗੱਟੀ ਪੀਰ ਬਖਸ਼ ਦੇ ਕੋਲੇ। ਜਿਹੜਾ ਗੱਟੀ ਪੀਰ ਬਖਸ਼ ਆ ਆਲਰੇਡੀ ਹੁਣ ਚੱਲ ਵੀ ਰਿਹਾ, ਤੇ ਜਿਹੜਾ ਗੱਟਾ ਮੁੰਡੀ ਵਾਲਾ ਉਹ ਇਸ ਟਾਈਮ ਬੰਦ ਹੋ ਗਿਆ।
ਮਤਲਬ ਕਰਾ ਵੀ ਬਾਬਾ ਹੀ ਰਹੇ ਇਸ ਟਾਈਮ?
ਬਾਬਾ ਜੀ ਤੇਲ ਦੇ ਰਹੇ ਆ, ਬਾਬਾ ਜੀ ਦੀਆਂ ਮਸ਼ੀਨਾਂ ਵਾ, ਸਾਰਾ ਕੁਝ ਬਾਬਾ ਜੀ, ਬਾਬਾ ਜੀ ਦੇ ਸੇਵਾਦਾਰ। ਲੰਗਰ ਵੀ, ਈਵਨ ਲੰਗਰ ਕੁਛ ਹੱਦ ਤੱਕ ਇੱਥੇ ਤਿਆਰ ਹੁੰਦਾ, ਜੇ ਲੋੜ ਪੈਂਦੀ ਵੱਧ ਹੁੰਦਾ ਤਾਂ ਫਿਰ ਉਹ ਬਾਬਾ ਜੀ ਦੇ ਡੇਰੇ ਤੋਂ ਆਉਂਦਾ।
ਮਤਲਬ ਕਿ ਸਰਕਾਰਾਂ ਫਿਰ ਕੀ ਕਰਦੀਆਂ ਪਈਆਂ?
ਸਰਕਾਰ ਕੁਛ ਵੀ ਨਹੀਂ, ਸਰਕਾਰ ਦਾ ਬੰਦਾ ਨਹੀਂ ਦਿਸ ਰਿਹਾ। ਸਰਕਾਰਾਂ ਤੋਂ ਉਲਟਾ ਹੁਣ ਜਿਹੜੀ ਇਹ ਮਿੱਟੀ ਆ, ਇਹ ਵੀ ਇਹਨਾਂ ਨੇ, ਸਾਨੂੰ ਤਾਂ ਇਹ ਲੱਗਦਾ ਵੀ ਇਹਨਾਂ ਨੇ ਮੈਂਸ਼ਨ ਕਰਨ ਲਈ ਵੀ ਅਸੀਂ ਪਾਤੀ ਆ। ਉਹਦੇ ਵੀ ਪੈਸੇ ਖਾ ਜਾਣੇ ਇਹਨਾਂ ਨੇ।
ਪਰ ਮੰਨ ਲਓ ਹੁਣ ਜਿਸ ਹਿਸਾਬ ਨਾਲ ਕੰਮ ਚੱਲ ਰਿਹਾ, ਉੱਥੇ ਬਾਬਾ ਜੀ ਕੰਮ ਕਰਵਾ ਰਹੇ ਆ, ਇਸ ਤੋਂ ਸਰਕਾਰ ਲਾਹਾ ਲਈ ਜਾ ਰਹੀ ਆ। ਸਰਕਾਰ ਨੇ ਤਾਂ ਇਨਕਮ ਦਾ ਸਾਧਨ ਬਣਾ ਲਿਆ, ਹੜ੍ਹ ਆ ਗਿਆ ਤਾਂ।
ਚਲੋ ਨਾਕਾਮੀਆਂ ਤਾਂ ਸਰਕਾਰ ਦੀਆਂ ਹੈਗੀਆਂ, ਅਸੀਂ ਕਹਾਂਗੇ ਵੀ ਜੇ ਸਰਕਾਰ ਚਾਹਵੇ ਤੇ ਮਹਿਕਮਾ ਕਿੱਦਾਂ ਖਾ ਜਾਵੇ ਪੈਸਾ। ਜੇ ਮਹਿਕਮਾ ਪੈਸਾ ਖਾਂਦਾ ਤੇ ਕੋਈ ਨਾ ਕੋਈ ਸਰਕਾਰ ਦਾ ਇਹਨਾਂ ਦੇ ਵਿੱਚ ਕੋਈ ਮੰਤਰੀ ਜਾਂ ਕੋਈ ਇਹਨਾਂ ਦਾ ਕੋਈ ਚੇਅਰਮੈਨ ਜਾਂ ਕੋਈ ਇਹਨਾਂ ਦਾ ਜ਼ਿੰਮੇਵਾਰ ਬੰਦਾ।
ਤੁਹਾਡੇ ਕਹਿਣ ਦਾ ਭਾਵ ਕਿ ਵੱਡੇ ਅਫਸਰਾਂ ਦਾ ਜਿਹੜਾ ਹੱਥ ਹੈਗਾ ਵਿੱਚ ਇਹਦੇ।
ਵੱਡੇ ਅਫਸਰਾਂ ਦਾ ਨਹੀਂ, ਸਰਕਾਰ, ਵੱਡੇ ਅਫਸਰ ਤਾਂ ਹੈਗੇ ਹੈਗੇ, ਸਰਕਾਰ ਦੀ ਵੀ ਛਤਰ ਛਾਇਆ ਇਹਨਾਂ ਦੇ ਕਿਸੇ ਆਦਮੀ ਦੀ ਹੈਗੀ।
ਓਕੇ, ਕਿਉਂਕਿ ਏਡੇ ਵੱਡੇ ਕੰਮ ਹੋ ਨਹੀਂ ਸਕਦੇ ਉਹਦਾ।
ਜੇ ਭਗਵੰਤ ਮਾਨ ਸਰਕਾਰ ਕਹਿੰਦੀ ਨਾ ਵੀ ਅਸੀਂ ਬਿਲਕੁਲ ਨਰੋਲ ਆ, ਤੇ ਮੈਨੂੰ ਲਗਭਗ 1 ਮਹੀਨਾ ਹੋ ਗਿਆ ਵੀ ਮੁੱਖ ਮੰਤਰੀ ਨੂੰ ਸ਼ਿਕਾਇਤ ਭੇਜੀ ਨੂੰ, ਅਜੇ ਤੱਕ ਉਹਦਾ ਮੈਨੂੰ ਰਿਪਲਾਈ ਨਹੀਂ ਆਇਆ।
ਨਹੀਂ, ਉਹ ਕਹਿੰਦੇ ਸੀਗੇ ਇੱਕ ਸੀਐਮ ਨੇ ਨੰਬਰ ਜਾਰੀ ਕੀਤਾ ਸੀ, ਸ਼ਿਕਾਇਤ ਨੰਬਰ, ਕਿ ਉਹਦੇ ਉੱਤੇ ਮੈਨੂੰ ਸ਼ਿਕਾਇਤ ਕਰੋ, ਸੀਐਮ ਦਾ ਸਿੱਧਾ ਨੰਬਰ ਆ, ਤੁਹਾਨੂੰ ਉਦੋਂ ਹੀ ਫਟ ਜਵਾਬ ਮਿਲੂ।
ਮੈਂ ਕਿਹਾ ਜੀ ਉਸ ਤੇ ਵੀ ਮੈਂ ਕਰ ਚੁੱਕਾ ਜੀ।
ਅੱਛਾ, ਤੁਸੀਂ ਉੱਤੇ ਵੀ ਕਰ ਚੁੱਕੇ, ਕੀ ਉੱਤੇ ਰਿਪਲਾਈ ਮਿਲਿਆ?
ਉੱਤੇ ਮੈਨੂੰ ਕਾਲ ਆਈ, ਉਹਨਾਂ ਨੂੰ ਮੈਂ ਦੱਸਿਆ ਵੀ ਆਹ ਇੰਨਾ ਗਬਨ ਹੋਇਆ ਵੀ ਇਹਦੇ ਵਿੱਚ ਇੰਨਾ ਕਰਪਟ ਕੰਮ ਹੋਇਆ, ਤਾਂ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜੀ ਤੁਸੀਂ ਸਬੂਤ ਲਾ ਕੇ ਤੇ ਵਿਜੀਲੈਂਸ ਨੂੰ ਆਪਣੇ ਉਹਦਾ ਸ਼ਿਕਾਇਤ ਭੇਜੋ। ਤੇ ਫਿਰ ਉਸ ਨੰਬਰ ਦਾ ਕੀ ਫਾਇਦਾ, ਉਹ ਤੇ ਇੱਕ ਡਰਾਮਾ ਹੀ ਹੈ। ਆਲਰੇਡੀ ਮੈਂ ਜਿਹੜਾ ਵਿਜੀਲੈਂਸ ਨੂੰ ਉਹਦੀ ਇੱਕ ਭੇਜ ਚੁੱਕਾ ਵਾਂ ਕੰਪਲੇਂਟ।
ਅੱਛਾ, ਤੁਸੀਂ ਦਸਤੀ ਭੇਜ ਚੁੱਕੇ ਹੋ ਉੱਥੇ?
ਦਸਤੀ ਭੇਜ ਚੁੱਕਾ, ਮੁੱਖ ਮੰਤਰੀ ਨੂੰ ਭੇਜ ਚੁੱਕਾ, ਡੀਸੀ ਨੂੰ ਭੇਜ ਚੁੱਕਿਆ, ਇਹਨਾਂ ਦੇ ਮਹਿਕਮੇ ਨੂੰ, ਜਿਹੜਾ ਡਰੇਨੇਜ ਵਿਭਾਗ ਦਾ ਮਹਿਕਮਾ ਡਾਇਰੈਕਟਰ ਨੂੰ ਵੀ, ਉਹਨੂੰ ਵੀ ਭੇਜ ਚੁੱਕਾ ਮੈਂ। ਪਰ ਉੱਥੋਂ ਮੈਨੂੰ ਕਿਸੇ ਤੋਂ ਕੋਈ ਰਿਪਲਾਈ ਨਹੀਂ। ਇੱਕ ਆਨਲਾਈਨ ਸ਼ਿਕਾਇਤ ਵੀ ਕਰ ਦਿੱਤੀ ਆ, ਕੋਈ ਰਿਪਲਾਈ ਨਹੀਂ।
ਆਨਲਾਈਨ ਸ਼ਿਕਾਇਤ ਵੀ ਕਰ ਦਿੱਤੀ?
ਇੱਕ ਮਹੀਨਾ।
ਕਿੰਨਾ ਸਮਾਂ ਹੋ ਗਿਆ? ਇੱਕ ਮਹੀਨਾ?
ਨਹੀਂ, ਜਿਹੜੀ ਤਾਂ ਆਨਲਾਈਨ ਜਿਹੜੀ ਤਾਂ ਮੈਂ ਕੀਤੀ ਲਿਖਤੀ, ਉਹਨੂੰ ਤਾਂ ਲਗਭਗ ਮਹੀਨਾ ਹੋ ਗਿਆ। ਜਿਹੜੀ ਆਨਲਾਈਨ ਕੀਤੀ ਆ ਉਹਨੂੰ ਕਮ ਸੇ ਕਮ ਹੋ ਗਏ ਕੋਈ 10 ਦਿਨ।
ਅੱਛਾ, ਤਾਂ ਹਾਲੇ ਤੱਕ ਕੋਈ ਕਾਰਵਾਈ ਨਹੀਂ?
ਕੋਈ ਜਾਣੀ ਕਹਿੰਦੇ ਹੁੰਦੇ ਕਿਸੇ ਦੇ ਕੰਨ ਤੇ ਜੂੰ ਹੀ ਨਹੀਂ ਸਲਾਈ ਵੀ ਕੀ ਹੋਇਆ।
ਪਰ ਭਗਵੰਤ ਮਾਨ ਨੇ ਕਿਹਾ ਸੀ ਜਦੋਂ ਹੁਣੇ ਤੁਸੀਂ ਕੋਈ ਵੀਡੀਓ ਜਾਂ ਕੋਈ ਦਸਤਾਵੇਜ਼ ਜਾਰੀ ਕਰ ਦੋਗੇ ਕਿਸੇ ਖਿਲਾਫ ਜਿਹੜਾ ਪ੍ਰੂਫ ਆ ਭ੍ਰਿਸ਼ਟਾਚਾਰ ਦਾ, ਜਾਂ ਸਰਕਾਰੀ ਅਫਸਰ ਹੋਵੇ, ਚਾਹੇ ਕੋਈ ਮੰਤਰੀ ਹੋਵੇ ਜਾਂ ਕੋਈ ਸੰਤਰੀ ਹੋਵੇ, ਉਹਦਾ ਐਟ ਅ ਟਾਈਮ ਤੇ ਜਿਹੜਾ ਹੋਊਗਾ ਸਾਰਾ ਜੋ ਵੀ ਬਣਦੀ ਕਾਰਵਾਈ ਉਹ ਤੇ ਕੀਤੀ ਜਾਊਗੀ।
ਜਾਂ ਤਾਂ ਭਗਵੰਤ ਮਾਨ ਨੂੰ ਹੀ ਨਹੀਂ ਪਤਾ ਵੀ ਮੇਰੇ ਥੱਲੇ ਕੀ ਹੋ ਰਿਹਾ, ਤੇ ਜਾਂ ਭਗਵੰਤ ਮਾਨ ਗੱਲਾਂ ਦਾ ਕੜਾਹ ਕਰ ਰਿਹਾ। ਕੋਈ ਉੱਥੇ ਵਿੱਚ ਜੋ ਭਗਵੰਤ ਮਾਨ ਕਹਿ ਰਿਹਾ ਉਹਦੇ ਵਿੱਚ ਮੈਨੂੰ ਕੋਈ ਸੱਚਾਈ, ਇੱਕ ਪੈਸਾ ਵੀ ਸੱਚਾਈ ਨਹੀਂ ਦਿਖਦੀ।
ਮਤਲਬ ਇਹ ਸਾਰੀ ਰਲੀ ਮਿਲੀ ਭੁਗਤ ਆ।
ਇਹ ਸਭ ਜਾਂ ਤਾਂ ਰਲੀ ਮਿਲੀ ਭੁਗਤ ਆ ਵੀ ਭਗਵੰਤ ਮਾਨ ਸਰਕਾਰ ਵੀ ਨਾਲ ਰਲੀ ਆ, ਜਾਂ ਫਿਰ ਉਹ ਇਹਨਾਂ ਨੂੰ ਕਹਿ ਰਿਹਾ ਤਾਂ ਥੱਲੇ ਕੰਮ ਨਹੀਂ ਹੋ ਰਿਹਾ।
ਅੱਛਾ, ਪਹਿਲੀਆਂ ਸਰਕਾਰਾਂ ਦੇ ਉੱਪਰ ਇਹ ਇਲਜ਼ਾਮ ਲੱਗਦੇ ਸੀਗੇ ਕਿ ਕਾਂਗਰਸੀ ਇੱਦਾਂ ਦੇ ਆ, ਅਕਾਲੀ ਇੱਦਾਂ ਦੇ ਆ। ਆਪਾਂ ਸਿੱਧੀ ਗੱਲ ਕਰਦੇ ਪਏ ਹਾਂ ਇਸ ਟਾਈਮ। ਕਾਂਗਰਸੀਆਂ ਤੇ ਜਦ ਲੱਗਦਾ ਸੀਗਾ ਇਲਜ਼ਾਮ ਕਿ ਉਹ ਵੀ ਜਿਹੜੇ ਭ੍ਰਿਸ਼ਟ ਵਾ ਉਹਨਾਂ ਦੇ ਸਾਰੇ ਵਰਕਰ, ਅਕਾਲੀਆਂ ਤੇ ਵੀ ਇਹੀ ਲੱਗਦਾ ਸੀਗਾ। ਆਮ ਆਦਮੀ ਪਾਰਟੀ ਆਪਣੇ ਆਪ ਨੂੰ ਦੁੱਧ ਧੋਤਾ ਕਹਿ ਕੇ ਜਿਹੜੀ ਆ ਸੱਤਾ ਦੇ ਵਿੱਚ ਆਈ ਆ, ਕੀ ਫਿਰ ਉਹਨਾਂ ਦੇ ਵਿੱਚ ਕੀ ਬਦਲਾਅ ਆਇਆ?
ਕੋਈ ਬਦਲਾਅ ਨਹੀਂ। ਬਦਲਾਅ ਵਾਲੀ ਇੱਕ ਸੁਣ ਲਓ ਜੀ, ਬਦਲਾਅ ਵਾਲੀ ਜੇ ਕਿਸੇ ਬੰਦੇ ਨੂੰ ਅਸੀਂ ਬਦਲਾਅ ਇੱਥੇ ਲੋਕਲ ਲੀਡਰ ਨੂੰ ਕਹਿੰਦੇ ਨਾ ਵੀ ਬਦਲਾਅ, ਉਹ ਆ ਇੰਨੀ ਕੁ ਸ਼ਰਮ ਮਹਿਸੂਸ ਕਰਦਾ ਕਿ ਨੀਵੀਂ ਪਾ ਲੈਂਦਾ ਵੀ ਸਾਡੇ ਨਾਲ ਧੋਖਾ ਹੋ ਗਿਆ।
ਪਰ ਬਦਲਾਅ ਬਦਲਾਅ ਕਹਿ ਕੇ ਤਾਂ ਸੱਤਾ ਦੇ ਵਿੱਚ ਆਏ ਆ।
ਸੱਤਾ ਦੇ ਵਿੱਚ ਜ਼ਰੂਰ ਆਏ ਆ, ਪਰ ਉਹ ਸ਼ਰਮ ਵੀ ਇਸੇ ਗੱਲ ਦੀ ਮੰਨਦੇ ਵੀ ਅਸੀਂ ਲੋਕਾਂ ਨੂੰ ਝੂਠਾ ਰੌਲਾ ਪਾਇਆ। ਸਾਡੇ ਨਾ ਤਾਂ ਕੋਈ ਲੋਕਲ ਕੰਮ ਹੋ ਰਿਹਾ, ਸ਼ੇਰ ਆਇਆ, ਸ਼ੇਰ ਆਇਆ, ਬਸ ਸ਼ੇਰ ਆਇਆ ਨਹੀਂ, ਨਾ ਲੋਕਲ ਕੋਈ ਕੰਮ ਹੋ ਰਿਹਾ, ਡਿਵੈਲਪਮੈਂਟ ਨਹੀਂ ਹੋ ਰਹੀ।
ਮਤਲਬ ਸ਼ੇਰ ਆਇਆ, ਸ਼ੇਰ ਆਇਆ ਹੋਇਆ, ਸ਼ੇਰ ਨਹੀਂ ਆਇਆ।
ਤੁਸੀਂ ਦੇਖੋਗੇ ਹੜ੍ਹ ਪੀੜਤ ਇਲਾਕੇ ਦੇ ਵਿੱਚ ਸਭ ਤੋਂ ਪਹਿਲ ਆ ਵੀ ਕੋਈ ਵੀ ਕੰਮ ਕਰਨਾ ਉੱਥੇ ਪਹਿਲ ਦੇ ਆਧਾਰ 'ਤੇ ਬਿਜਲੀ ਦਾ ਕੰਮ ਤਾਂ, ਸੜਕਾਂ ਤਾਂ, ਜੇ ਕੋਈ ਉੱਥੇ ਨੁਕਸਾਨ ਹੋਇਆ। ਤੁਸੀਂ ਕੰਗਾਂ ਤੋਂ ਚੱਲ ਜਾਓ, ਜਿੰਨਾ ਏਰੀਆ ਪਾਣੀ ਦੇ ਵਿੱਚ ਡੁੱਬਿਆ ਉੱਥੇ ਕਿਤੇ ਸੜਕ ਦੇ ਉੱਤੇ ਇੱਕ ਪੱਚ ਵੀ ਦਿਖਾ ਦਿਓ। ਸੜਕਾਂ ਦੇ ਵਿੱਚ ਗੋਡੇ ਗੋਡੇ ਟੋਏ ਆ। ਸਾਡੇ ਗੱਡੀ ਦੇ ਅਸੀਂ ਜਾਣਾ ਹੋਵੇ ਨਾ ਪਿੰਡ ਨੂੰ, ਉਧਰ ਨੂੰ ਸ਼ਹਿਰ ਤੋਂ ਪਿੰਡ ਨੂੰ ਜਾਂ ਪਿੰਡੋਂ ਸ਼ਹਿਰ ਨੂੰ ਆਉਣਾ ਹੋਵੇ ਤੇ ਪੈਦਲ ਵਾਲਾ ਬੰਦਾ ਪਹਿਲਾਂ ਆ ਜਾਂਦਾ ਤੇ ਗੱਡੀ ਵਾਲਾ ਬਾਅਦ ਚ ਪਹੁੰਚਦਾ।
ਮਤਲਬ ਇੰਨੇ ਟੋਏ ਆ ਹਲੇ ਵੀ।
ਇੰਨੇ ਟੋਏ ਆ। ਕੀ ਸਰਕਾਰ ਦੀਆਂ ਅੱਖਾਂ ਮੀਚੀਆਂ? ਸਰਕਾਰ ਦਾ ਬੰਦੇ ਰੇਤਾ ਉੱਥੋਂ ਕਢਾ ਰਹੇ ਆ, ਰੇਤਾ ਹੁਣ ਵੀ ਵੇਚ ਰਹੇ ਆ।
ਅੱਛਾ, ਉੱਥੋਂ ਜਿਹੜੇ ਇਨਕਮ ਦਾ ਸਾਧਨ ਉਹ ਅੱਜ ਵੀ ਚੱਲ ਰਿਹਾ।
ਜਿਹੜੇ ਲੀਡਰ ਆ ਸਰਕਾਰ ਦੇ, ਉਹ ਰੇਤਾ ਅੱਜ ਵੀ ਵੇਚ ਰਹੇ ਆ। ਉਹ ਇੱਥੇ ਨਹੀਂ, ਉਹ ਲਗਭਗ ਸਾਰੇ ਹਲਕੇ ਦੇ, ਮੈਂ ਬਾਕੀ ਤਾਂ ਮੈਂ ਕਹਿ ਨਹੀਂ ਸਕਦਾ ਵੀ ਜਿਹੜਾ ਸ਼ਾਹਕੋਟ ਹਲਕਾ ਇਹਦੇ ਵਿੱਚ ਜਿੰਨਾ ਏਰੀਆ ਦਰਿਆ ਦਾ ਪੈਂਦਾ ਉੱਥੇ ਅੱਜ ਵੀ ਇੱਥੇ ਰੇਤਾ ਨਿਕਲ ਰਹੀ ਆ।
ਗੱਲ ਆਪਾਂ ਉਹੀ ਕਰਦੇ ਕਿ ਬਦਲਾਅ ਕਿੱਥੇ ਆਇਆ ਫਿਰ? ਜੇ ਆਪਾਂ ਬਦਲਾਅ ਦਾ ਕਹੀਏ, ਪਹਿਲਾਂ ਮਾਈਨਿੰਗ ਦੇ ਪਹਿਲਾਂ ਵੀ ਦੋਸ਼ ਲੱਗਦੇ ਹੁੰਦੇ ਸਰਕਾਰਾਂ ਦੇ, ਅੱਜ ਵੀ ਉਹੀ ਹਾਲ ਆ।
ਬਦਲਾਅ ਬਦਲਾਅ ਤੇ ਇੱਕ ਨਾਂ ਉਹਨਾਂ ਨੇ ਰੱਖ ਲਿਆ ਬਦਲਾਅ, ਲੋਕਾਂ ਨੂੰ ਠੱਗਣ ਵਾਸਤੇ। ਲੋਕ ਠੱਗੇ ਗਏ। ਹੁਣ ਉਹ 5 ਸਾਲ ਬੋਲ ਨਹੀਂ ਸਕਦੇ। 5 ਸਾਲ ਇਹਨਾਂ ਦਾ ਬਦਲਾਅ ਹੀ ਚੱਲਣਾ। 5 ਸਾਲਾਂ ਤੋਂ ਬਾਅਦ ਸਰਕਾਰ ਨੂੰ ਇਹੀ ਲੋਕ ਜੇ ਆਹੀ ਹਾਲਾਤ ਰਹੇ, ਇਹੋ ਜਿਹਾ ਮਾੜਾ ਅਸਰ ਕਰਨਗੇ ਵੀ ਜਿੱਦਾਂ ਅਕਾਲੀਆਂ ਦਾ ਤਾਂ ਕਾਂਗਰਸ ਦਾ ਹੋਇਆ ਨਾ, ਉਸ ਤੋਂ ਵੀ ਮਾੜਾ ਅਸਰ ਹੋਊਗਾ ਜੇ ਇਹ ਹਾਲਾਤ ਰਹੇ ਤਾਂ।
ਅੱਛਾ, ਆ ਲੋਕਾਂ ਦਾ ਇੰਨੇ ਲੋਕ ਜਿਹੜੇ ਆ, ਲੱਖਾਂ ਲੋਕ ਜਿਹੜੇ ਹੜ੍ਹ ਦੇ ਵਿੱਚ ਪ੍ਰਭਾਵਿਤ ਹੋ ਗਏ, ਸੈਂਕੜੇ ਘਰ ਉਹਨਾਂ ਦੇ ਉੱਜੜ ਗਏ, ਪਿੰਡਾਂ ਦੇ ਪਿੰਡ ਉੱਜੜ ਗਏ। ਕਿਸੇ ਨੂੰ ਸਰਕਾਰੀ ਜਿਹੜੇ ਆ ਲੋਕ ਉਹ ਅੱਜ ਵੀ ਇਹਦਾ ਲਾਹਾ ਲੈ ਰਹੇ ਆ। ਕੀ ਕਹਿਣਾ ਚਾਹੁੰਦੇ ਕਿ ਗਾਂਹ ਕੀ ਬਣੂਗਾ ਕਿ ਜਿਹੜਾ ਸਰਕਾਰਾਂ ਇਹੋ ਜਿਹੀਆਂ ਵਾ, ਸਰਕਾਰਾਂ ਹੀ ਇਹੋ ਜਿਹੀਆਂ ਹੋ ਗਈਆਂ, ਰਾਜੇ ਇਹੋ ਜਿਹੇ ਹੋ ਗਏ, ਤੇ ਗਾਂਹ ਲੋਕੀ ਕੀ ਕਰਨਗੇ?
ਉਹੀ ਮੈਂ ਗੱਲ ਕਰ ਰਿਹਾ ਵੀ ਇੱਕ ਤਾਂ ਜਿਹੜਾ ਸਤਲੁਜ ਦਰਿਆ ਵਾ, ਹੁਣ ਉਹਦੇ 'ਚ ਜਿਹੜੇ ਇਹ ਪਿੰਡ ਡੁੱਬਦੇ ਆ, ਇਹਨਾਂ ਨੂੰ ਉੱਦਾਂ ਵੀ ਮਾਰਤਾ ਗੰਦਾ ਪਾਣੀ ਪਾ ਕੇ। ਪਾਣੀ ਸਾਡਾ ਜ਼ਹਿਰੀਲਾ ਹੋ ਗਿਆ, ਪਾਣੀ ਅਸੀਂ ਪੀ ਨਹੀਂ ਸਕਦੇ। ਉਹ ਪਾਣੀ ਇੰਨਾ ਮਾੜਾ ਵੀ ਉੱਥੇ ਜੇ ਪਾਣੀ ਦੇ ਵਿੱਚ ਇੱਕ ਵਾਰੀ ਵੜ ਜਾਈਏ ਮੁੜ ਕੇ ਖੁਰਕ ਨਹੀਂ ਹਟਦੀ। ਦੂਜਾ ਇਹ ਮੈਂ ਭਗਵੰਤ ਮਾਨ ਨੂੰ ਇੱਕੋ ਅਪੀਲ ਕਰੂੰਗਾ, ਕਰਨਾ ਤਾਂ ਤੁਸੀਂ ਕੁਛ ਨਹੀਂ, ਇੱਥੇ ਸਾਡੇ ਐਸਟੀਮੇਟ ਬਣਾ ਕੇ ਸਾਰਿਆਂ ਕਰਕੇ ਦੀ ਸਰਵੇ, ਓਨੀਆਂ ਜ਼ਹਿਰ ਦੀਆਂ ਗੋਲੀਆਂ ਦੇ ਦਿਓ ਵੀ ਉਹ ਸਾਰਿਆਂ ਨੂੰ ਇੱਕ ਇੱਕ ਦਿੱਤੀ ਜਾਵੇ ਤੇ ਇਹ ਮਰ ਜਾਣ ਤੇ ਇਹ ਇਹਨਾਂ ਲਈ ਮੈਦਾਨ ਸੁੰਨਾ ਹੋ ਜਾਵੇ ਨਾ ਇਹਨਾਂ ਨੂੰ ਕਿਸੇ
ਮਾਨ ਕਹਿੰਦੇ ਸੀਗੇ ਕਿ ਰੰਗਲਾ ਪੰਜਾਬ ਬਣਾਉਣਾ, ਕਿਉਂਕਿ ਜਿਹੜਾ ਸਤਲੁਜ ਆ ਇਹਦੇ ਵਿੱਚ ਜਿਹੜਾ ਅੱਜ ਵੀ ਪਾਣੀ ਕਿੱਦਾਂ ਦਾ ਵਗ ਰਿਹਾ ਤੁਸੀਂ ਸਾਰੇ ਜਾਣਦੇ ਆ ਕਿ ਨਾਲੇ ਦਾ ਰੂਪ ਧਾਰਿਆ ਪਿਆ ਸਤਲੁਜ ਦਰਿਆ ਨੇ। ਖਾਸ ਕਰਕੇ ਜਿਹੜੇ ਦਰਸ਼ਕ ਇਸ ਟਾਈਮ ਦੇਖ ਰਹੇ ਆ, ਜਿਹੜੇ ਲੋਕ ਦਰਿਆਵਾਂ ਦੇ ਕੰਢਿਆਂ ਦੇ ਉੱਪਰ ਰਹਿੰਦੇ ਆ ਜਾਂ ਦਰਿਆ ਵਾਲੇ ਖੇਤਰ ਦੇ ਵਿੱਚ ਰਹਿੰਦੇ ਆ, ਕਮੈਂਟ ਕਰਕੇ ਦੱਸਿਓ ਕਿ ਉਹਨਾਂ ਦੇ ਦਰਿਆ ਦੇ ਵਿੱਚ ਪਾਣੀ ਕਿਹੋ ਜਿਹਾ ਵਗ ਰਿਹਾ, ਜਿਹੜਾ ਸਰਕਾਰਾਂ ਨੂੰ ਪਤਾ ਲੱਗ ਸਕੇ। ਜਿਹੜੀਆਂ ਸਰਕਾਰਾਂ ਕਹਿੰਦੀਆਂ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਗੱਲਾਂ ਦੇ ਵਿੱਚ, ਬੋਰਡਾਂ ਦੇ ਵਿੱਚ, ਫਲੈਕਸ ਬੋਰਡ, ਪੋਸਟਰ ਹੋ ਗਏ, ਐਡਾਂ ਦੇ ਵਿੱਚ ਜਿਹੜਾ ਵਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਰਿਹਾ। ਕੀ ਪੰਜਾਬ ਇਹ ਉਹੀ ਆ ਜਿਹੜੀ ਕਿ ਆ ਚਿੱਟੀ ਵੇਈਂ ਵਗਦੀ ਆ, ਜਿਹੜੇ ਕਹਿੰਦੇ ਸੀ ਬਜ਼ੁਰਗਾਂ ਦੇ ਕੋਲ ਆਪਾਂ ਆਮ ਗੱਲ ਸੁਣਦੇ ਸੀ ਕਿ ਕਹਿੰਦੇ ਵਿੱਚ ਰੁਪਈਆ ਡਿੱਗਾ ਹੋਵੇ ਤਾਂ ਥੱਲਾ ਦੇਖਦਾ ਹੁੰਦਾ ਸੀਗਾ।
ਨਹੀਂ ਜੀ, ਬਜ਼ੁਰਗਾਂ ਦਾ ਤਾਂ ਬਹੁਤ ਦੂਰ ਦਾ ਰਹਿ ਗਿਆ। ਨਹੀਂ, ਮੈਂ ਖੁਦ, ਮੇਰੀ 53 ਸਾਲ ਉਮਰ ਆ।
ਓਕੇ।
ਮੈਂ ਜਿਹੜਾ ਨਲ ਪੁਲ ਬਣਿਆ ਨਾ ਉੱਥੋਂ ਦੀ ਵੇਈ ਦੇ ਵਿੱਚ ਦੀ ਟਰੈਕਟਰ ਆਪ ਲੰਘਾਉਂਦਾ ਰਿਹਾ।
ਜੀ, ਓਕੇ। ਪਾਣੀ ਉਹ ਇਦਾਂ ਦਾ ਕਾਲਾ ਹੀ ਸੀਗਾ?
3600 ਟਰੈਕਟਰ ਹੁੰਦਾ ਯਾਰ ਕੋ। ਪਾਣੀ ਦੇ ਵਿੱਚ ਦੀ ਲੀਹ ਨਹੀਂ ਸੀ ਹੁੰਦੀ ਵੀ ਲੀਹ ਇੱਥੇ ਜਾਂਦੀ ਆ।
ਅੱਛਾ।
ਤੇ ਮੱਛੀਆਂ ਫਿਰਦੀਆਂ, ਕੱਲਾ ਵੱਟੀ ਪਈ, ਸਭ ਕੁਝ ਦਿਖਦਾ ਸੀ। ਇੰਨਾ ਪਾਣੀ ਸਾਫ਼ ਸੀ।
ਇਹ ਪਾਣੀ ਫੇਰ ਆਇਆ ਕਿੱਥੋਂ ਇਦਾਂ ਜਿਹੜਾ ਗੰਦਾ ਪਾਣੀ ਵਿੱਚ?
ਪਾਣੀ ਆ ਹੁਣ ਸਾਰਾ ਜਲੰਧਰ ਦਾ ਪਾਣੀ ਸਿੱਧਾ ਹੀ ਪਾਤਾ, ਇੱਕ ਇੱਧਰੋਂ ਕਾਲੇ ਸੰਘਾ ਵਾਲੋਂ ਟ੍ਰੇਨ ਜੀ ਲਿਆ ਕੇ ਉਹ ਪਾਤੀ ਵਿੱਚ। ਸਾਰਾ ਗੰਦਾ ਪਾਣੀ ਆ ਰਿਹਾ, ਪਿੱਛੋਂ ਤਾਂ ਪਾਣੀ ਆ ਹੀ ਨਹੀਂ ਰਿਹਾ।
ਸਰਕਾਰਾਂ ਫੇਰ ਕਿਉਂ ਨਹੀਂ ਇਹ ਬੰਦ ਕਰਦੀਆਂ? ਜਾਂ ਲੋਕ ਕਿਉਂ ਨਹੀਂ ਇਸ ਚੀਜ਼ ਵੱਲ ਧਿਆਨ ਦਿੰਦੇ?
ਸਰਕਾਰਾਂ
ਲੋਕ ਚਾਪਲੂਸ ਬਣੇ ਪਏ, ਸਰਕਾਰਾਂ ਦੇ ਮਗਰ ਲੱਗੇ ਪਏ।
ਜਿਹੜੇ ਸਰਕਾਰਾਂ ਨੂੰ ਫੰਡ ਦਿੰਦੇ ਆ ਨਾ, ਮੈਂ ਤਾਂ ਇਹ ਗੱਲ ਕਹੂੰਗਾ ਵੀ ਜਿਹੜੀਆਂ ਵੱਡੀਆਂ ਫੈਕਟਰੀਆਂ ਨਾ, ਉਹ ਸਰਕਾਰਾਂ ਨੂੰ ਫੰਡ ਦਿੰਦੀਆਂ।
ਮਤਲਬ ਕਿ ਸਰਕਾਰ ਖਰੀਦ
ਜਿਹੜੀ ਸਰਕਾਰ ਆ ਗਈ ਉਹਨੂੰ ਫੰਡ ਦੇ ਆਉਂਦੇ ਆ ਤੇ ਉਹ ਸੌ ਜਾਂਦੇ ਆ।
ਓਕੇ।
ਹੁਣ ਇਹੀ ਕਾਰਨ ਹੋ ਸਕਦਾ ਹੋਰ, ਜਿਹੜਾ ਗੰਦਾ ਪਾਣੀ ਇਹ ਫੈਕਟਰੀਆਂ ਦਾ ਗੰਦਾ ਪਾਣੀ ਹੈ, ਤੇਜ਼ਾਬੀ ਪਾਣੀ ਫੈਕਟਰੀਆਂ ਦਾ, ਉਹਨਾਂ ਨੂੰ ਆਪਦੇ ਪੈਸੇ ਨਾਲ ਮਤਲਬ ਆ, ਪੈਸਾ ਲਓ ਤੇ ਥੱਲੇ ਲੋਕ ਮਰਦੇ ਮਰੀ ਜਾਣ। ਹੁਣ ਈਵਨ ਜਿਹੜੇ ਦਰਿਆ ਦੇ ਨਾਲ ਨਾਲ ਪਿੰਡ ਆ, ਇਹ ਤੁਹਾਡਾ ਕੀ ਖਿਆਲ ਹੈ ਕਿ ਦਰਿਆ ਇਹਨਾਂ ਨੂੰ ਸਰਕਾਰ ਕੋਈ ਸਹੂਲਤਾਂ ਦੇ ਰਹੀ ਹੈ? ਸਰਕਾਰ ਜ਼ਹਿਰ ਦੇ ਰਹੀ ਹੈ। ਸਰਕਾਰ ਇਹ ਜ਼ਹਿਰ ਇਸ ਕਰਕੇ ਦੇ ਰਹੀ ਵੀ ਸਾਡਾ ਨਾਂ ਨਾ ਲੱਗੇ, ਵੀ ਅਸੀਂ ਬਦਨਾਮ ਨਾ ਹੋਈਏ,
ਮਤਲਬ ਕਿ ਹੌਲੀ ਹੌਲੀ ਕੈਂਸਰ ਨਾ ਮਰਨ,
ਕੈਂਸਰ ਨਾ ਮਰਨ। ਉਹੀ ਤਾਂ ਮੈਂ ਇਹੀ ਗੱਲ ਤੁਹਾਡੇ ਨਾਲ ਪਹਿਲਾਂ ਜ਼ਿਕਰ ਕੀਤਾ ਵੀ ਇਹਨਾਂ ਨੂੰ ਕਹੋ ਵੀ ਸਰਵੇ ਕਰਕੇ ਇੱਕੋ ਵਾਰੀ ਗੋਲੀਆਂ ਦੇ ਦੇਣ, ਮਰ ਜਾਈਏ ਸਾਰੇ।
ਮਤਲਬ ਕੋਹ ਕੋਹ ਕੇ ਮਾਰਨ ਨਾਲ,
ਕੋਹ ਕੋਹ ਕੇ ਮਾਰਨ ਨਾਲ ਇੱਕੋ ਵਾਰੀ ਮਰੇ ਚੰਗੇ। ਸਾਨੂੰ ਇਹਨਾਂ ਨੇ ਸਰਕਾਰਾਂ ਨੇ ਮਾਰਨਾ। ਆਉਂਦੇ ਆ ਇਹਨਾਂ ਦੇ ਬੱਚੇ ਇੱਥੇ ਰਹਿੰਦੇ ਕਿਤੇ? ਸਰਕਾਰਾਂ ਦੇ ਜਾਂ ਅਫਸਰਾਂ ਦੇ? ਅਫਸਰਾਂ ਨੂੰ ਕਹੋ, ਜਿਹੜੇ ਅਫਸਰ ਆ ਇੱਥੇ ਆਉਂਦੇ ਡਰੇਨੇਜ ਵਿਭਾਗ ਦੇ ਜਾਂ ਹੋਰ ਮਹਿਕਮੇ ਦੇ ਸਰਕਾਰੀ ਲੀਡਰ, ਭਗਵੰਤ ਮਾਨ ਨੇ, ਚਲੋ ਮੈਨੂੰ ਇੱਕ ਯਾਦ ਆ ਗੱਲ, ਤੁਹਾਡੀ ਵੀਡੀਓ ਸੀ ਆਈ, ਭਗਵੰਤ ਮਾਨ ਨੇ ਸੁਲਤਾਨਪੁਰ ਬਾਬਾ ਜੀ ਦੀ ਵੇਈਂ ਦੇ ਵਿੱਚੋਂ ਪਾਣੀ ਦਾ ਗਲਾਸ ਪੀਤਾ ਸੀ।
ਜਦੋਂ ਨਵੇਂ ਨਵੇਂ ਹੱਲੇ
ਨਵੇਂ ਨਵੇਂ ਆਏ ਸੀ। ਹਾਲਾਂਕਿ ਉਹ ਬਾਬਾ ਜੀ ਨੇ ਵੇਈ ਬਹੁਤ ਸਾਫ਼ ਕੀਤੀ ਹੋਈ ਆ। ਬਾਬਾ ਜੀ ਦੀ ਇੰਨੀ ਕੋਸ਼ਿਸ਼ ਤੇ ਬਾਅਦ ਵੀ ਉਹ ਵੇਈ ਦੇ ਵਿੱਚ ਇੰਨਾ ਜ਼ਹਿਰ ਨਿਕਲਿਆ ਕਿ ਭਗਵੰਤ ਮਾਨ ਬਿਮਾਰ ਹੋ ਗਿਆ, ਰਾਤੇ ਰਾਤ ਉਹਨੂੰ ਦਿੱਲੀ ਚੱਕ ਕੇ ਜਾਣਾ ਪਿਆ। ਇੱਥੇ ਉਹਨੂੰ ਡਾਕਟਰ ਹੀ ਨਹੀਂ ਲੱਭਾ। ਸਹੂਲਤਾਂ ਕਾਹਦੀਆਂ? ਜੇ ਭਗਵੰਤ ਮਾਨ ਦਾ ਇੱਥੇ ਇਲਾਜ ਨਹੀਂ ਹੋ ਸਕਿਆ ਤਾਂ ਸਾਡਾ ਕਿਤੋਂ ਹੋ ਜੂ ਇੱਥੇ?
ਆਮ ਲੋਕਾਂ ਦੀ ਕੀ ਬੁੱਕ?
ਆਮ ਲੋਕਾਂ ਦਾ ਕੀ ਹੋ ਜੂ? ਭਗਵੰਤ ਮਾਨ ਉਹਦੀ ਦਿੱਲੀ ਜਾ ਕੇ ਉਹਨੂੰ ਇਲਾਜ ਕਰਾਇਆ ਉਹਦਾ, ਉਹ ਪਾਣੀ ਪੀ ਕੇ ਉਦੋਂ ਬਿਮਾਰ ਹੋਇਆ।
ਸੋਚਣ ਵਾਲੀ ਗੱਲ ਆ। ਹਾਲਾਂਕਿ ਉਹ ਵੇਈ ਬਹੁਤ ਜ਼ਿਆਦਾ ਸਾਫ਼ ਆ,
ਉਹ ਵੇਈ ਬਹੁਤ ਸਾਫ਼, ਬਾਬਾ ਜੀ ਨੇ ਬਹੁਤ ਮਿਹਨਤ ਕੀਤੀ ਉੱਤੇ, ਬਹੁਤ ਜ਼ਿਆਦਾ ਸਾਫ਼। ਜੇ ਉਹਦੇ ਵਿੱਚ ਇੰਨਾ ਜ਼ਹਿਰ ਹਜੇ ਵੀ ਹੈਗਾ ਤੇ ਇਹਦੇ ਵਿੱਚ ਕਿੰਨਾ ਜ਼ਹਿਰ ਹੋਊਗਾ?
ਆ ਜਿਹੜਾ ਹੜ੍ਹਾਂ ਵਾਲਾ ਮੁੱਦਾ ਜਿਹੜਾ ਇਸ ਟਾਈਮ ਤੁਸੀਂ ਜਿਹੜੇ ਖੰਗਾਲੇ ਆ, ਜਿਹੜੇ ਸਰਕਾਰ ਦਾ ਜਿਹੜਾ ਪਰਦਾ ਫਾਸ਼ ਕੀਤਾ ਵਾ, ਇਹਦੇ ਬਾਰੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ? ਗਾਂਹ ਇਹਦੇ ਬਾਰੇ ਕੀ ਹੁਣ ਤੁਸੀਂ ਪ੍ਰੋਸੈਸ ਕਰ ਰਹੇ ਹੋ?
ਦੇਖੋ ਜੀ, ਮੈਂ ਇਹਨੂੰ 2-4 ਦਿਨ ਮੈਂ ਹੋਰ ਦੇਖੂੰਗਾ। ਅਦਰਵਾਈਜ਼ ਸਰਕਾਰ ਇਹ 'ਤੇ ਕੋਈ ਕਾਰਵਾਈ ਕਰਦੀ ਠੀਕ ਆ, ਨਹੀਂ ਤਾਂ ਮੈਂ ਇਹਨੂੰ ਹਾਈ ਕੋਰਟ ਲੈ ਕੇ ਜਾਊਂਗਾ। ਹਾਈ ਕੋਰਟ ਤੋਂ ਬਾਅਦ ਜੋ ਮੈਨੂੰ ਹਾਈ ਕੋਰਟ ਦੇ ਫੈਸਲਾ ਆਊਗਾ, ਜੇ ਮੈਨੂੰ ਉਹ ਚੰਗਾ ਲੱਗੂਗਾ ਠੀਕ ਆ, ਨਹੀਂ ਤਾਂ ਮੈਂ ਤੋਂ ਬਾਅਦ ਸੁਪਰੀਮ ਕੋਰਟ ਵੀ ਜਾ ਸਕਦਾ।
ਮਤਲਬ ਕਿ ਰੋਕਣਾ ਨਹੀਂ ਗਾ ਇਹ ਚੀਜ਼ ਨੂੰ ਗਾਂਹ ਲੈ ਕੇ ਜਾਣਾ।
ਨਹੀਂ, ਮੈਂ ਰੋਕੂੰਗਾ ਨਹੀਂ, ਮੈਂ ਇਹਨੂੰ ਪੂਰਾ ਪਰਦਾ, ਜੇ ਮੈਂ ਇਹਦੇ ਲੱਗਾ ਤੇ ਪਰਦਾ ਫਾਸ਼ ਕਰਕੇ ਹਟੂੰਗਾ ਇਹਦਾ।
ਪਰ ਇਹ ਤੁਹਾਡਾ ਇਕੱਲਿਆਂ ਦਾ ਤਾਂ ਹੈ ਨਹੀਂ ਇਹ ਮਸਲਾ।
ਜਿੰਨੀ ਜੋਗੇ ਹੈਗੇ ਹੀ ਲੱਗੇ ਆ, ਬਾਕੀ ਸੰਗਤਾਂ ਦਾ ਸਹਿਯੋਗ ਹੈਗਾ।
ਕਿਉਂਕਿ ਇਹ ਲੱਖਾਂ ਲੋਕਾਂ ਦਾ, ਹਜ਼ਾਰਾਂ ਸੈਂਕੜੇ ਪਿੰਡਾਂ ਦਾ ਇਹ ਮਸਲਾ ਵਾ।
ਜਿਸ ਦਿਨ ਦੀ ਮੈਂ ਆਵਾਜ਼ ਚੱਕੀ ਆ, ਮੈਨੂੰ ਬਹੁਤ ਸੱਜਣਾ ਦੇ ਫੋਨ ਆਏ ਆ ਕਿ ਜਿੱਥੇ ਸਾਡੀ ਲੋੜ ਆ ਅਸੀਂ ਤੇਰੇ ਨਾਲ ਖੜੇ ਆ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਆ ਵੀ ਜਿੰਨੀ ਦੇਰ ਤੱਕ ਮੈਂ ਚੱਲਦਾ ਮੈਂ ਚੱਲਦਾ, ਜਿੱਥੇ ਮੈਨੂੰ ਸੱਜਣਾ ਦੀ ਲੋੜ ਪਈ ਮੈਂ ਉੱਥੇ ਸੱਜਣਾ ਨੂੰ ਨਾਲ ਲੈ ਕੇ ਚੱਲੂੰਗਾ।
ਮਤਲਬ ਕਿ ਲੋਕ ਜਿਹੜੇ ਆ ਜਾਗਰੂਕ ਹੋਏ ਆ,
ਅਜੇ ਜਾਗਰੂਕ ਸਾਰੇ ਹੋ ਗਏ ਆ, ਤਾਂ ਪਤਾ ਲੋਕਾਂ ਨੂੰ ਲੱਗ ਗਿਆ,
ਲੋਕਾਂ ਨੂੰ ਪਤਾ ਹੀ ਹੋਣ ਲੱਗਾ ਕਿ ਏਡੇ ਘਪਲੇ ਹੋ ਗਏ।
ਮੈਂ ਇੰਨਾ ਹਜੂਮ ਨਹੀਂ ਇਕੱਠਾ ਕਰਨਾ ਚਾਹੁੰਦਾ ਵੀ ਕਿਸੇ ਭਰਾ ਦਾ ਨੁਕਸਾਨ ਹੋਵੇ ਵੀ ਉਹ ਅਗਲਾ ਕੰਮ ਛੱਡ ਕੇ ਆਵੇ। ਮੈਂ ਤਾਂ ਇਸ ਕੰਮ ਤੇ ਲੱਗਾ, ਮੈਨੂੰ ਸਾਰੇ ਸਹਿਯੋਗ ਕਰ ਰਹੇ ਆ।
ਮਤਲਬ ਧਰਨੇ ਵਾਲੀ ਰਾਜਨੀਤੀ 'ਚ ਨਹੀਂ ਪੈਣਾ।
ਧਰਨੇ ਵਾਲੀ ਰਾਜਨੀਤੀ ਵਿੱਚ ਨਹੀਂ ਪੈਣਾ ਜੀ। ਅਸੀਂ ਧਰਨੇ ਵਾਲੀ ਰਾਜਨੀਤੀ ਦੇ ਵਿੱਚ ਕਿਹੜਾ ਕਿਸੇ ਨੇ ਸੁਣਨਾ? ਅਸੀਂ ਇਹਨੂੰ ਕੋਰਟ ਦੇ ਵਿੱਚ ਜਾਵਾਂਗੇ। ਕੋਰਟ ਫਿਰ ਇਹਨਾਂ ਨੂੰ ਤਲਬ ਕਰੂਗਾ ਤੇ ਦੱਸੂਗਾ ਵੀ ਉੱਥੇ ਸਬੂਤ ਕਰਨਗੇ ਵੀ ਅਸੀਂ ਸਬੂਤ ਦਿਆਂਗੇ ਵੀ ਅਸੀਂ ਆਹ ਕੀਤਾ। ਅਸੀਂ ਇੱਕ ਰਾਹਗੀਰ ਨੂੰ ਜਾ ਕੇ ਧਰਨਾ ਲਾ ਕੇ ਰਾਹਗੀਰ ਨੂੰ ਕਿਉਂ ਖਰਾਬ ਕਰੀਏ? ਤਾਂ ਉਹ ਵੀ ਤੇ ਸਾਡੇ ਭਰਾ ਨਾ।
ਬਿਲਕੁਲ।
ਸਾਡੇ ਕੋਲ ਕੋਰਟ ਹੈਗੀ ਆ, ਅਸੀਂ ਕੋਰਟ ਦੇ ਵਿੱਚ ਜਾਵਾਂਗੇ ਔਰ ਉਹਦੇ ਵਾਸਤੇ ਜੋ ਵੀ ਸੱਜਣ ਮੇਰੇ ਜਿੱਦਾਂ ਇਲਾਕੇ ਦੇ ਸੱਜਣ, ਜਿਹੜੇ ਮੋਹਰੇ ਕਮੇਟੀਆਂ ਜਿਨ੍ਹਾਂ ਨੇ ਬਣਾਈਆਂ, ਜਿਹੜੇ ਕੰਮ ਕਰ ਰਹੇ ਆ, ਉਹਨਾਂ ਨੇ ਇਹ ਕਿਹਾ ਵੀ ਜੋ ਪੈਸਾ ਲੱਗੂਗਾ ਅਸੀਂ ਲਾਉਣ ਨੂੰ ਤੇਰੇ ਨਾਲ ਤਿਆਰ ਹਾਂ, ਤੂੰ ਇਹ ਨਾ ਹੋਵੇ ਤੂੰ ਇਕੱਲਾ ਬੋਝ ਚੱਕੇ, ਅਸੀਂ ਸਾਰੇ ਤੇਰੇ ਨਾਲ ਹਾਂ। ਈਵਨ ਉਹਨਾਂ ਨੇ ਮੈਨੂੰ ਇੱਥੋਂ ਤੱਕ ਹੌਸਲਾ ਦਿੱਤਾ ਵੀ ਪੈਸਾ ਜਿੱਦਣ ਲੱਗਣਾ ਸ਼ੁਰੂ ਹੋ ਗਿਆ ਉਦੋਂ ਸਾਨੂੰ ਦੱਸ ਦੀ, ਅਸੀਂ ਸਾਰਾ ਪੈਸਾ ਇਕੱਠਾ ਕਰਕੇ ਹੀ ਲਾਵਾਂਗੇ।
ਅੱਛਾ, ਇੱਕ ਹੋਰ ਸਵਾਲ ਕਿ ਜਦੋਂ ਹੜ੍ਹ ਆਏ ਸੀਗੇ ਉਦੋਂ NRI ਜਿਹੜੇ ਲੋਕ ਸੀਗੇ ਜਾਂ NRI ਭਰਾ ਸੀਗੇ, ਬਹੁਤ ਸਾਰੇ ਜਿਹੜੇ ਨੌਜਵਾਨ ਆ ਇਸ ਟਾਈਮ ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹਨਾਂ ਦੇ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਕੀਤਾ ਗਿਆ ਸੀਗਾ। ਹਾਲੇ ਤਾਂ ਉਹ ਵੀ ਜਿਹੜਾ ਵਾ ਬੇਨਕਾਬ ਹੋਣਾ ਵਾ ਕਿ ਉਹਨਾਂ ਨੇ ਬਹੁਤ ਜ਼ਿਆਦਾ ਰਾਸ਼ੀ ਸਹਾਇਤਾ ਕੀਤੀ ਹੈ, ਸਰਕਾਰਾਂ ਦਾ ਪੈਸਾ ਤਾਂ ਬਹੁਤ ਦੂਰ ਦਾ ਰਹਿ ਗਿਆ।
ਦੇਖੋ ਜੀ, ਇਹ ਇੱਕ ਪਬਲਿਕ ਦੀ ਜਿਹੜੀ ਸੀਗੀ ਜਨਤਕ ਕਰਨ ਵਾਲੀ, ਕਿਉਂਕਿ ਮੈਂ ਇਸ ਪਾਸੇ ਜਾਣਾ ਨਹੀਂ ਚਾਹੁੰਦਾ। ਚਲੋ ਜੇ ਤੁਸੀਂ ਸਵਾਲ ਪੁੱਛ ਹੀ ਲਿਆ ਤੇ ਮੈਂ ਇਹਦੇ ਤੇ ਵੀ ਤੁਹਾਨੂੰ ਕੁਝ ਵਿਚਾਰ ਆਪਦੇ ਦੇ ਸਕਦਾ। ਹੋ ਸਕਦਾ ਮੇਰੇ ਨਾਲ ਕੋਈ ਸੱਜਣ ਸਹਿਮਤ ਨਾ ਹੋਣ ਇਸ ਗੱਲ ਤੇ, ਕਿਉਂਕਿ ਉਹਦੇ ਵਿੱਚ ਵੀ ਕੁਝ ਪਤਾ ਲੱਗਾ, ਕੁਝ ਸੰਸਥਾ ਜਿਹੜੀਆਂ ਬਣੀਆਂ ਸੀ ਜਿਨ੍ਹਾਂ ਨੂੰ ਪੈਸਾ NRIਆਂ ਨੇ ਭੇਜ ਦਿੱਤਾ, ਉਹ ਪੈਸਾ ਗਾਂਹ ਨਹੀਂ ਗਿਆ।
ਅੱਛਾ।
ਵੀ ਨਹੀਂ ਲੱਗਾ ਪੈਸਾ। ਮੈਂ ਸਾਰਿਆਂ ਨੂੰ ਨਹੀਂ ਕਹੂੰਗਾ, ਕੁਝ ਉਹਦੇ ਵਿੱਚ ਮੈਂ ਇਸ ਕਰਕੇ ਨਹੀਂ ਮੈਂ ਕਹਿ ਰਿਹਾ ਨਾ ਕਿਸੇ ਦਾ ਲੈ ਰਿਹਾ, ਕਿਉਂਕਿ ਜਿਨ੍ਹਾਂ ਨੇ ਪੈਸਾ ਭੇਜਿਆ ਉਹਨਾਂ ਨੇ ਮੈਨੂੰ ਤਾਂ ਦੱਸਿਆ ਨਹੀਂ, ਮੈਨੂੰ ਤਾਂ ਪਤਾ ਨਹੀਂ, ਮੈਨੂੰ ਕੁਝ ਖੁਫੀਆ ਪਤਾ ਲੱਗਾ। ਮੈਂ ਤਾਂ ਉਹਨਾਂ ਨੂੰ ਵੀਰਾਂ ਨੂੰ ਇਹ ਰਿਕੁਐਸਟ ਕਰੂੰਗਾ ਵੀ ਤੁਸੀਂ ਜਨਤਕ ਕਰਾਓ ਉਹਨਾਂ ਤੋਂ ਵੀ ਜਿਹੜਾ ਪੈਸਾ ਭੇਜਿਆ, ਵੀ ਉਹ ਪੈਸਾ ਤੁਸੀਂ ਕਿੱਥੇ ਲਾਇਆ, ਕਿੰਨਾ ਪੈਸਾ। ਜਦੋਂ ਜਨਤਕ ਕੀਤਾ ਆਪੇ ਲੋਕਾਂ ਨੇ ਵੇਖਣਾ ਵੀ ਕਿੱਥੇ ਲੱਗਾ। ਉਹਦੇ ਵਿੱਚ ਵੀ ਬਹੁਤ ਘਪਲੇ ਹੋਏ ਆ।